kemudian dia akan pergi ke kedai itu untuk membeli apa yang dia Ini complete. Ya. ਜੋ ਬੋਲੇ ਸੋ ਨਿਰਵੇ ભગવાન ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨनाथ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ ਗੱਦੀ ਨਸ਼ੀਨ ਸਤਿਗੁਰਮਲਕੀਨਾਥ ਮਹਾਰਾਜ ਕੀ ਜੈ ਜੈ ਭੀਮ ਜੈ ਸਭਿਧਾਨ ਦਾਸ ਪੰਕਜੀਨਾ ਸ਼ਰਗਲ ਮੁਖੀ ਵਾਲਮੀਕਨ ਸਦਾ ਸਭਾ ਨੂੰ ਅੱਜ ਜਿਹੜਾ ਜਿਲ੍ਹਾ ਮਰਸਾ ਦੇ ਡੀਸੀ ਸਾਹਿਬ ਵਾਲਮੀਕਨ ਸਦਾਰ ਸਭਾ ਵੱਲੋਂ ਜਿਹੜਾ ਇੱਕ ਮੰਗ ਪੱਤਰ ਦਿੱਤਾ ਗਿਆ ਵਾ ਔਰ ਜਿਹੜਾ ਮੰਗ ਪੱਤਰ ਆ ਇਹ ਕਿ ਜਿਹੜਾ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਜਿਹੜੀਆਂ ਆ ਰਹੀਆਂ ਵਾ ਉਸ ਦੇ ਵਿੱਚ ਜਿਹੜੇ ਪੰਚ ਸਰਪੰਚ ਦੇ ਜਿਹੜੇ ਉਮੀਦਵਾਰ ਆ ਜਿਹੜੇ ਜਿੱਤਣਗੇ ਸਾਡੀ ਮੰਗ ਆ ਅਸੀਂ ਮੰਗ ਰੱਖੀ ਆ ਮਾਨਯੋਗ ਡੀਸੀ ਸਾਹਿਬ ਕੋ ਕਿ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੀ ਮੁਹਿੰਮ ਆ ਜਿਹੜੀ ਅਸੀਂ ਮੰਗ ਰੱਖੀ ਆ ਇਹ ਪੂਰੇ ਪੰਜਾਬ ਦੇ ਵਿੱਚ ਚਲਾਈ ਜਾਵੇ ਕਿ ਜਿਹੜੇ ਵੀ ਉਮੀਦਵਾਰ ਜਿੱਤਦੇ ਆ ਸਰਪੰਚੀ ਜਾਂ ਪੰਚ ਉਹਨਾਂ ਕੋ ਇੱਕ ਐਫੀਡੇਵਿਟ ਲਿਆ ਜਾਵੇ ਉਹਨਾਂ ਨੂੰ ਲਾਮਬੰਦ ਕੀਤਾ ਜਾਵੇ ਕਿ ਪੰਜਾਬ ਦੇ ਵਿੱਚੋਂ ਜਿਹੜਾ ਨਸ਼ੇ ਦਾ ਕੋਡ ਕੱਢਣ ਵਾਸਤੇ ਕਿ ਜਿਹੜਾ ਇੱਕ ਅਨੁਕਾਲੀਆ ਬਿਆਨ ਲਿਆ ਜਾਵੇ ਕਿ 1 ਮਹੀਨੇ ਦੇ ਵਿੱਚ ਜਿਹੜਾ ਕਿ ਉਹ ਨਸ਼ਾ ਬੰਦ ਕਰਨਗੇ ਅਗਰ ਨਹੀਂ ਨਸ਼ਾ ਬੰਦ ਹੁੰਦਾ ਤੇ ਉਹ ਜਿਹੜੇ ਆਪਣੇ ਜਿਹੜੇ ਅਹੁਦੇ ਆ ਸਰਪੰਚੀ ਦੇ ਜਾਂ ਪੰਚਾਂ ਦੇ ਉਹਦੇ ਉਹ ਯੋਗ ਨਹੀਂ ਆ ਤੇ ਆਪਣੇ ਅਸਤੀਫੇ ਦਿੱਤੇ ਜਾਣ ਤੇ ਅਗਰ ਕੋਈ ਆਪਣਾ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਜੇ ਉਹਨਾਂ ਕੋ ਨਿਸ਼ਾਨਾ ਨਹੀਂ ਬੰਦ ਹੋਇਆ ਜਿਹੜੇ ਭਾਜੀ ਪਿਛਲੀਆਂ ਸਰਕਾਰਾਂ ਵੀ ਇਸੇ ਮੁੱਦੇ ਤੇ ਬਣੀਆਂ ਵੀ ਨਸ਼ਾ ਖਤਮ ਕਰਨਗੇ ਕੋਈ ਕਹਿੰਦਾ ਸੀ ਹਫਤੇ 'ਚ ਕਰਾਂਗੇ ਕੋਈ ਕਹਿੰਦਾ ਸੀ ਮਹੀਨੇ 'ਚ ਖਤਮ ਕਰਾਂਗੇ ਕਿ ਸਰਕਾਰਾਂ ਨੇ ਤੇ ਅਸਤੀਫਾ ਥੋੜਾ ਦਿੱਤੇ ਆ ਮਤ ਪਰ ਅਸੀਂ ਜਿਹੜੀ ਆ ਮੰਗ ਰੱਖੀ ਆ ਜੇ ਸਾਡੀ ਅਪੀਲ ਆ ਇਹ ਪੂਰੇ ਪੰਜਾਬ ਦੇ ਵਿੱਚ ਜਦੋਂ ਇਹ ਮੰਗ ਰੱਖੀ ਜਾਊਗੀ ਅਸੀਂ ਚਾਹੁੰਦੇ ਆ ਆਪ ਜੀ ਦੇ ਮਾਧਿਅਮ ਰਹੀ ਇਹ ਜਿਹੜੀ ਸਾਡੀ ਮੰਗ ਆ ਪੂਰੇ ਪੰਜਾਬ ਦੀ ਜਨਤਾ ਹੈ ਜਦੋਂ ਇੱਕ ਆਵਾਜ਼ ਬਣੂਗੀ ਤਾਂ ਆ ਇਹ ਜ਼ਰੂਰ ਹੀ ਖਤਮ ਹੋਊਗਾ ਨਸ਼ਾ ਔਰ ਜਿਹੜੀ ਇਹ ਸਾਡੀ ਮੰਗ ਆ ਇਹ ਇਹ ਵੀ ਪੂਰੀ ਹੋਊਗੀ ਕਿਉਂਕਿ ਜਿਹੜਾ ਜਿੱਦਾਂ ਜਦੋਂ ਜਿਸ ਪਿੰਡ ਵਿੱਚ ਵੀ ਜਾਂ ਨਾ ਸੱਤ ਸੌ ਦਾਗਰਾਂ ਦੇ ਖਿਲਾਫ ਜਾਂ ਜ਼ਮਾਨਤਾਂ ਦਿੰਦੇ ਆ ਪੰਚ ਸਰਪੰਚ ਜਿਹੜੇ ਉਹਨਾਂ ਨੂੰ ਵੀ ਇਹਦੇ ਵਿੱਚ ਲਿਖਿਆ ਗਿਆ ਉਹ ਵੀ ਅਲਫੀਆ ਬਿਆਨ ਦੇਣ ਕਿ ਨਸ਼ਾ ਸੋਦਾਗਰਾਂ ਤੇ ਜਿਨ੍ਹਾਂ ਦੇ ਪਰਚੇ ਹੋ ਜਾਂਦੇ ਆ ਉਹਨਾਂ ਦੀਆਂ ਜ਼ਮਾਨਤਾਂ ਨਾ ਦੇਣ ਤੁਸੀਂ ਬੜੀ ਵਧੀਆ ਪਹਿਲ ਕਦਮੀ ਸ਼ੁਰੂ ਕੀਤੀ ਹੈ ਜਿਹੜੀ ਇਹ ਕਦਮ ਚੁੱਕਿਆ ਕਿ ਇਹਦੇ ਨਾਲ ਹੋਰ ਵੀ ਤੁਹਾਡੇ ਨਾਲ ਸੰਗਠਨਾਂ ਨੂੰ ਨਾਲ ਜੋੜੋਗੇ ਤਾਂ ਕਿ ਇਹੜੀ ਪਹਿਲ ਕਦਮੀ ਇਹਦੇ ਵਿੱਚ ਬਸ ਜਿਹੜਾ ਵਿਸ਼ੇਸ਼ ਯੋਗ ਆ ਵਾਲਮੀਕ ਸਦਸਵਾਂ ਨੂੰ ਮਾਨਯੋਗ ਡੀਆਈਜੀ ਸ੍ਰੀ ਸਤਿੰਦਰ ਸਿੰਘ ਜੀ ਬਾਰਡ ਰੇਂਜ ਉਹਨਾਂ ਦਾ ਐਸਐਸਪੀ ਦਿਹਾਤੀ ਦਾ ਜਿਹੜਾ ਪੂਰਾ ਸਹਿਯੋਗ ਆ ਔਰ ਇਹ ਜਥੇਬੰਦੀ ਪੂਰੀ ਮਿਲ ਕੇ ਨਸ਼ੇ ਦੇ ਖਿਲਾਫ ਉਨ੍ਹਾਂ ਦੇ ਸਹਿਯੋਗ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜਾ ਇਹ ਨਸ਼ੇ ਦੀ ਲਹਿਰ ਚੱਲ ਰਹੀ ਆ ਔਰ ਜਿਹੜਾ ਅੱਜ ਦਾ ਮੰਗ ਪੱਤਰ ਵੀ ਮਾਨਯੋਗ ਡੀਆਈਜੀ ਸਤਿੰਦਰ ਸਿੰਘ ਜੀ ਦੇ ਅਗਵਾਈ ਦੇ ਵਿੱਚ ਹੀ ਮਾਨਯੋਗ ਡੀਸੀ ਸਾਹਿਬ ਨੂੰ ਦਿੱਤਾ ਗਿਆ। ਬਾਬੇ ਕਾਰਨ ਕੀ ਹੈ ਨਸ਼ਾ ਘਟਣ ਦੀ ਬਜਾਏ ਨਸ਼ਾ ਵਧ ਹੀ ਜਾ ਰਿਹਾ ਹੈ। ਤੇ ਕਾਰਨ ਹੈ ਜੀ ਜਿਹੜੇ ਨਸ਼ਾ ਤਸਕਰ ਆ ਉਹ ਜਿਹੜੇ ਨਿੱਜੀ ਆਪਣੇ ਫਾਇਦਿਆਂ ਲਈ ਆਪਣੀਆਂ ਸੁੱਖ ਸਹੂਲਤਾਂ ਲਈ ਲੋਕਾਂ ਦੇ ਧੀਆਂ ਪੁੱਤ ਮਾਰ ਰਹੇ ਆ ਤੇ ਸਾਡੀ ਉਹਨਾਂ ਨੂੰ ਚੇਤਾਵਨੀ ਹੈ ਕਿ ਇਹੋ ਜਿਹੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਨਹੀਂ ਤਾਂ ਆਉਣ ਵਾਲਾ ਸਮਾਂ ਉਹਨਾਂ ਲਈ ਭਿਆਨਕ ਹੋਊਗਾ ਠੀਕ ਹੈ ਸਰ ਆਪਣਾ ਆਪਣਾ ਨਾਮ ਜਿੱਥੇ ਮੈਂ ਨਾਮ ਦੱਸ ਦਿੱਤੀ ਆਪਣਾ ਨਾਮ ਲੱਗਦਾ ਦਾਸ ਕਰਮਜੀਤ ਸਿੰਘ ਗਿੱਲ ਚੇਅਰਮੈਨ ਵਾਲਮੀਕਨ ਸੁਧਾਰ ਸਭਾ ਜੀ ਦੱਸੋ ਜੀ ਤੁਸੀਂ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚੱਲੀ ਹੋਈ ਹੈ ਜਿਹਨੂੰ ਪਹਿਲੇ ਅਕਾਲ ਖਸਰਾ ਦੇ ਜਿੱਥੇ ਤੁਹਾਨੂੰ ਮੰਗ ਪੱਤਰ ਦਿੱਤਾ ਜਿੱਥੇ ਤੋਂ ਬਾਅਦ ਲੋਕਿਆਂ ਨਾਲ ਮੰਦ ਤੇ ਪ੍ਰਬੰਧ ਕਮੇਟੀ ਨੂੰ ਮੰਗ ਪੱਤਰ ਦਿੱਤੀ ਅੱਜ ਤੁਸੀਂ ਡੀਸੀ ਦਰਬਾਰ ਪਹੁੰਚੋ ਕੀ ਕਹਿਣਾ ਹੈ ਵਾਲਮੀਕਨ ਸੁਧਾਰ ਸਭਾ ਲੰਬੇ ਸਮੇਂ ਤੋਂ ਸਮਾਜ ਵਿੱਚ ਫੈਲੀ ਹੈ ਕੁਰੀਤੀਆਂ ਨੂੰ ਖਤਮ ਕਰਨ ਲਈ ਸੰਘਰਸ਼ ਲੜਦੀ ਆ ਰਹੀ ਹੈ ਇਹਦੇ ਵਿੱਚ ਸਭ ਤੋਂ ਵੱਡੀ ਬੁਰਾਈ ਹੈ ਕੀ ਸਮਾਜ ਦੀ ਹੈ ਜਿਹੜਾ ਵਿੱਚ ਅੱਜ ਨਸ਼ਾ ਫੈਲ ਚੁੱਕਾ ਹੈ ਇਸ ਨਸ਼ੇ ਦੀ ਦਲਦਲ ਦੇ ਵਿੱਚ ਪੰਜਾਬ ਦੀ ਜਵਾਨੀ ਬੁਰੀ ਤਰ੍ਹਾਂ ਫਸ ਚੁੱਕੀ ਹੈ ਮਾਵਾ ਦੇ ਪੁੱਤ ਭੈਣਾਂ ਦੇ ਭਰਾ ਤੇ ਭੈਣਾਂ ਦੇ ਸੁਹਾਗ ਵੱਡੀ ਗਿਣਤੀ ਵਿੱਚ ਜੁੜ ਚੁੱਕੇ ਨੇ ਵਾਲਮੀਕਨ ਸੁਧਾਰ ਸਭਾ ਇਸ ਕੁਰੀਤੀ ਨੂੰ ਖਤਮ ਕਰਨ ਵਾਸਤੇ ਲੰਬੇ ਸਮੇਂ ਤੋਂ ਜਦੋਂ ਜਦ ਕਰਦੀ ਆ ਰਹੀ ਹੈ ਆਪ ਜੀ ਨੂੰ ਚੰਗੀ ਤਰ੍ਹਾਂ ਪਤਾ ਹੈ ਵਾਲਮੀਕਨ ਸੁਧਾਰ ਸਭਾ ਨੇ ਸਭ ਤੋਂ ਪਹਿਲਾਂ ਨਸ਼ੇ ਦੇ ਖਾਤਮੇ ਲਈ ਅਰਦਾਸ ਮਹਿੰਮ ਸ਼ੁਰੂ ਕਰਵਾਈ ਅਰਦਾਸ ਮਹਿੰਮ ਤਹਿਤ ਸ਼੍ਰੀ ਹਕਾਤਖ ਸਾਹਿਬ ਵਿਖੇ ਅਸੀਂ ਮੰਗ ਪੱਤਰ ਭੇਜਿਆ ਕਿ ਨਸ਼ੇ ਦੇ ਖਾਤਮੇ ਲਈ ਗੁਰੂ ਘਰਾਂ ਦੇ ਵਿੱਚ ਅਰਦਾਸ ਕੀਤੀ ਜਾਵੇ ਵਾਲਮੀਕਨ ਸੁਧਾਰ ਸਭਾ ਪਾਵਨ ਦੁਰਗਿਆਨਾ ਤਿਰਤ ਅਰਦਾਸ ਮਹਿੰਮ ਤਹਿਤ ਗਈ ਉੱਥੇ ਵੀ ਨਸ਼ੇ ਦੇ ਖਾਤਮੇ ਲਈ ਅਰਦਾਸ ਹੋਈ ਫਿਰ ਵਾਲਮੀਕਨ ਸੁਧਾਰ ਸਭਾ ਪਾਵਨ ਵਾਲਮੀਕਨ ਤਿਰਤ ਗਈ ਕਿ ਨਸ਼ੇ ਦਾ ਖਾਤਮਾ ਕੀਤਾ ਜਾ ਸਕੇ ਅੱਜ ਵਾਲਮੀਕਨ ਸਮਾਜ ਨੇ ਜਿਹੜਾ ਲੰਬੇ ਸਮੇਂ ਤੋਂ ਤਿਆਰ ਧਾਰਿਆ ਕਿ ਅਸੀਂ ਨਸ਼ੇ ਦਾ ਖਾਤਮਾ ਕਰਨਾ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਫਸਦਾ ਅਵਸਥਾ ਪੰਜਾਬ ਰੰਗਲਾ ਪੰਜਾਬ ਪੰਜਾਬ ਦੀ ਜਿਹੜੀ ਜਵਾਨੀ ਹੈ ਇਹ ਜੋਸ਼ ਤੇ ਜਜ਼ਬੇ ਨੂੰ ਹਮੇਸ਼ਾ ਇਹ ਇਸਲਾਮ ਰਿਹਾ ਕਿ ਉਹ ਪੰਜਾਬ ਦੀ ਜਵਾਨੀ ਅੱਜ ਨਸ਼ਾ ਦੀ ਦਲਦਲ ਦੇ ਵਿੱਚ ਫਸਦੀ ਜਾ ਰਹੀ ਹੈ ਅੱਜ ਅਸੀਂ ਮਾਨਯੋਗ ਡੀਸੀ ਅੰਮ੍ਰਿਤਸਰ ਨੂੰ ਮੰਗ ਪੱਤਰ ਸੌਂਪਿਆ ਪੰਜਾਬ ਦੇ ਵਿੱਚ ਚੋਣਾ ਦਾ ਮਾਹੌਲ ਚੱਲ ਰਿਹਾ ਹੈ ਪੰਜਾਬ ਦੀ ਜਵਾਨੀ ਨੂੰ ਨਸ਼ਿਆ ਤੋਂ ਬਚੌਲੀ ਜਿਹੜੇ ਨੁਮਾਇੰਦੇ ਨੇ ਪੰਚ ਤੇ ਸਰਪੰਚ ਅਸੀਂ ਮਾਨਯੋਗ ਚੋਣ ਕਮਿਸ਼ਨ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਇਹਨਾਂ ਨੁਮਾਇੰਦਿਆਂ ਤੋਂ ਹਲਫੀਆ ਬਿਆਨ ਲਿਆ ਜਾਵੇ ਇਸ ਹਲਫੀਆ ਬਿਆਨ ਦੇ ਵਿੱਚ ਇਹਨਾਂ ਤੋਂ ਇੱਕ ਗੱਲ ਜਾਹਿਰ ਕਰਾਈ ਜਾਵੇ ਕਿ ਜਿਹੜੇ ਵੱਡੇ ਨਸ਼ੇ ਦੇ ਸੌਦਾਗਰ ਨੇ ਇਹ ਪੰਚ ਸਰਪੰਚ ਨੰਬਰਦਾਰ ਕਦੀ ਵੀ ਇਹਨਾਂ ਦੀ ਜਮਾਨਤਾਂ ਤਸਦੀਕ ਨਹੀਂ ਕਰਨਗੇ ਇਹ ਗਰਾਉਂਡ ਜ਼ੀਰੋ ਤੇ ਨਸ਼ੇ ਨੂੰ ਖਤਮ ਕਰ ਲਈ ਸੰਘਰਸ਼ ਵਿੱਢਣਗੇ ਤੇ ਜੇਕਰ ਇਹਨਾਂ ਦੇ ਕਿਸੇ ਵੀ ਜੀ ਦੀ ਪਿੰਡ ਦੇ ਵਿੱਚ ਨਸ਼ੇ ਨਾਲ ਮੌਤ ਹੁੰਦੀ ਹੈ ਤੇ ਸਿੱਧੇ ਤੌਰ ਤੇ ਪੰਚਾਇਤ ਜ਼ਿੰਮੇਵਾਰ ਹੋਵੇਗੀ ਨਸ਼ੇ ਦੇ ਕੋਟ ਨੂੰ ਦੂਰ ਕਰਨ ਦੇ ਲਈ ਹਰ ਨਾਗਰਿਕ ਨੂੰ ਪਹਿਰਾ ਦੇਣਾ ਚਾਹੀਦਾ ਇਸ ਪਰ ਕੀ ਆ ਵੱਖ-ਵੱਖ ਜਥੇਬੰਦੀਆਂ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਨਸ਼ੇ ਦੇ ਖਾਤਮੇ ਲਈ ਸੰਘਰਸ਼ ਕਰਦੀ ਆ ਰਹੀਆਂ ਨੇ ਮਾਲਵੇ ਵਿੱਚ ਕੋਸ ਜਥੇਬੰਦੀਆਂ ਦੇ ਨੁਮਾਇੰਦਿਆਂ ਦਾ ਕਤਲ ਵੀ ਹੋਇਆ ਜਿਹੜੇ ਨਸ਼ੇ ਦੀ ਰੋਕਥਾਮ ਦੇ ਲਈ ਪਿੰਡਾਂ ਦੇ ਵਿੱਚ ਪਹਿਰੇ ਲਾਉਂਦੇ ਸਨ ਉਹਨਾਂ ਦੇ ਕਤਲ ਹੋ ਜਾਂਦੇ ਨੇ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸ਼ਾਸਨ ਨੂੰ ਤੇ ਪ੍ਰਸ਼ਾਸਨ ਨੂੰ ਨਸ਼ੇ ਦੇ ਖਾਤਮੇ ਲਈ ਹਰ ਸੰਭਵ ਹਰ ਸੰਭਵ ਯੋਗਦਾਨ ਦਿੱਤਾ ਜਾਵੇ ਸਾਡੇ ਸਮਾਜ ਨੂੰ ਦੇਖੋ ਸਾਡੀ ਜਥੇਬੰਦੀ ਨੂੰ ਵੀ بڑے ਥ੍ਰੈਟ ਆਉਂਦੇ ਨੇ ਨਸ਼ੇ ਦੇ ਸੁਦਾਗਰਾਂ ਦੀਆਂ ਧਮਕੀਆਂ ਆਉਂਦੀਆਂ ਨੇ ਅਸੀਂ ਸਮਾਜ ਨੂੰ ਆਪਣਾ ਪਰਿਵਾਰ ਮੰਨਦੇ ਹੋਏ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਖਾਤਰ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਨਸ਼ੇ ਦੇ ਖਾਤਮੇ ਲਈ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ ਜਿਸ ਤਰੀਕੇ ਨਾਲ ਅੱਜ ਇਹ ਅੱਗ ਜਿਹੜੀ ਪੰਜਾਬ ਦੇ ਵਿੱਚ ਨਸ਼ਾ ਦੀ ਅੱਗ ਫੈਲੀ ਹੋਈ ਹੈ ਇਹ ਅੱਗ ਬੜਾ ਭੈੰਕੇ ਰੂਪ ਧਾਰਨ ਕਰ ਚੁੱਕੀ ਹੈ ਸਾਨੂੰ ਵੀ ਡਰਿਆ ਸਾਡੇ ਘਰ ਵਿੱਚ ਛੋਟੇ-ਛੋਟੇ ਬੱਚੇ ਨੇ ਸਾਨੂੰ ਇਸ ਗੱਲ ਦਾ ਡਰ ਹੈ ਕਿ ਸਾਡੇ ਬੱਚੇ ਵੀ ਇਸ ਨਸ਼ੇ ਦੀ ਦਲਦਲ 'ਚ ਨਾ ਫਸ ਜਾਣ ਅਸੀਂ ਸਮਾਜ ਨੂੰ ਆਪਣਾ ਪਰਿਵਾਰ ਮੰਨਦੇ ਹੋਏ ਜਿਹੜੇ ਮਾਵਾ ਦੇ ਬੱਚੇ ਆਪਣੀ ਜਾਨ ਗਵਾ ਚੁੱਕੇ ਨੇ ਉਹਨਾਂ ਨੂੰ ਵੀ ਆਪਣਾ ਪਰਿਵਾਰ ਦਾ ਹਿੱਸਾ ਮੰਨਦੇ ਹੋਏ ਇਹ ਸੰਘਰਸ਼ ਵਿੱਢਿਆ ਤੇ ਅਸੀਂ ਆਸ ਕਰਦੇ ਹਾਂ ਜਦੋਂ ਪੰਜਾਬ ਦਾ ਇੱਕ ਇੱਕ ਜਨ ਇਸ ਗੱਲ ਦੀ ਤૈયਾ ਤਾਰ ਲੂਗਾ ਇਸ ਗੱਲ ਦੀ ਜ਼ਿੰਮੇਵਾਰੀ ਸਮਝੂਗਾ ਕਿ ਅਸੀਂ ਪੰਜਾਬ ਦੀ ਜਵਾਨੀ ਨੂੰ ਨਸ਼ੇ ਦੇ ਕੋੜ ਤੋਂ ਬਚਾਉਣਾ ਤੇ ਇਹ ਸਾਡੀ ਜਿਹੜੀ ਸੰਭਵ ਕੋਸ਼ਿਸ਼ ਹੈ ਇਹ ਸੰਭਵ ਹੁੰਦੀ ਨਜ਼ਰ ਆਉਂਦੀ ਹੈ